ਇਹ ਤੁਹਾਨੂੰ ਜਿਹੜਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਗਰੁੱਪਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਕੋਲੇ, ਚਾਚੇ ਤਾਇਆਂ ਦੇ ਕੋਲੇ, ਮਾਮਾ, ਭੂਆ, ਫੁੱਫੜ, ਜਿਹੜੇ ਵੀ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਦੇ ਕੋਲੇ ਪਹੁੰਚਾਊਗਾ, ਉਹਨਾਂ ਨੂੰ ਇਹ ਕੱਟਾ ਮਿਲਣਾ ਵਾ। ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਭਰਾ ਨੂੰ ਪੰਜਾਂ ਦਿਨਾਂ ਦੇ ਬਾਅਦ ਜਾਂ ਸੱਤਾਂ।
ਇਹੀ ਰੱਖਿਆ ਜਿਹੜਾ ਆਪਣਾ ਜ਼ਿਆਦਾ ਸ਼ੇਅਰ ਕਰੂਗਾ ਹਨਾ, ਉਹਨੂੰ ਹੀ ਮਿਲੂਗਾ ਜੀ।
ਹਾਂ, ਠੀਕ ਆ ਬਾਈ।
ਹਾਂ
ਤੇ ਜੇ ਕੋਈ ਤਿੰਨੇ ਕੱਟੀਆਂ ਲੈ ਲੈਂਦਾ, ਤਿੰਨਾਂ ਕੱਟੀਆਂ ਦੇ ਨਾਲ ਫਿਰ ਵੀ ਆਪਾਂ ਦੇ ਸਕਦੇ ਕੱਟਾ?
ਹਾਂ, ਤਿੰਨੇ ਕੱਟੀਆਂ ਲੈ ਲਈਆਂ ਤਾਂ ਉਹਦੇ ਨਾਲ ਵੀ ਦੇ ਦਾਂਗੇ ਜੀ।
ਓਕੇ, ਠੀਕ ਆ। ਲੈ ਵੀ ਮਿੱਤਰੋ, ਦੋ ਸਰਪ੍ਰਾਈਜ਼ ਹੋ ਗਏ ਵੀਡੀਓ ਦੇ ਵਿੱਚ, ਇੱਕ ਨਹੀਂ ਰਹਿ ਗਿਆ।
ਹਾਂ,
ਹੁਣ ਧਮਾਕਾ ਠਾ ਠਾ ਤੁਸੀਂ ਕਰਾਉਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਲੋਹਾਮ ਦੇ ਵਿੱਚ, ਤੇ ਲੋਹਾਮ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਅੱਜ ਤੁਹਾਨੂੰ ਕਰਨੇ ਵੀਰ ਦੇ ਕੋਲੋਂ ਜਾਨਵਰ ਦਿਖਾਉਣੇ ਨੀਲੀ ਰਾਵੀ ਦੇ ਮੇਂਡ ਆ, ਜਿਨ੍ਹਾਂ ਦੇ ਵਿੱਚ ਲਾਉਂਗਾ ਗੱਲਾਂ ਬਾਤਾਂ ਟਿਕਾਣੇ। ਵੀਡੀਓ ਦੇਖ ਲਓ ਬਣ ਕੇ ਥੋੜੇ ਜਿਹੇ ਸਿਆਣੇ, ਜੇ ਖੋਲੇ ਤੁਹਾਡੇ ਬੈਠੇ ਆ ਨਿਆਣੇ, ਇਹਨਾਂ ਨੂੰ ਚੁੱਪ ਲਓ ਕਰਾ, ਸਾਬਾ ਵੀਡੀਓ ਵਿੱਚ ਪਾਉਣ ਵਾਲਾ ਵਗਾ। ਆਓ ਕਰਦੇ ਆਂ ਗੱਲਬਾਤ ਬਾਈ ਕਰਨੇ ਦੇ ਨਾਲ, ਸਾਰੀ ਜਾਣਕਾਰੀ ਦੇ ਨਾਲ ਆਪਾਂ ਵੀਡੀਓ ਬਣਾਉਣੀ ਆ। ਅੱਜ ਤੁਹਾਨੂੰ ਮਿੱਤਰੋ ਇੱਕ ਕਰਨਾ ਬਾਈ ਨੇ ਸਰਪ੍ਰਾਈਜ਼ ਵੀ ਦੇਣਾ, ਜਿਹੜਾ ਨਿੰਮ ਦੇ ਮੁੱਢ ਦੇ ਨਾਲ ਬੰਨਿਆ ਹੋਇਆ ਕੱਟਾ, ਇਹਦੇ ਬਾਰੇ ਜਾਣਕਾਰੀ ਦੇਣੀ ਆ। ਟੇਢੀ ਧਾਰੀ ਦੇ ਵਿੱਚ ਇਹ ਕੱਟਾ ਵਾ ਮਿੱਤਰੋ। ਇਹ ਤੁਹਾਨੂੰ ਜਿਹੜਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਗਰੁੱਪਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਕੋਲੇ, ਚਾਚੇ ਤਾਇਆਂ ਦੇ ਕੋਲੇ, ਮਾਮਾ, ਭੂਆ, ਫੁੱਫੜ, ਜਿਹੜੇ ਵੀ ਆਪਣੇ ਰਿਸ਼ਤੇਦਾਰ ਸਾਕ ਸੰਬੰਧੀਆਂ ਦੇ ਕੋਲੇ ਪਹੁੰਚਾਊਗਾ, ਉਹਨਾਂ ਨੂੰ ਇਹ ਕੱਟਾ ਮਿਲਣਾ ਵਾ। ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਭਰਾ ਨੂੰ ਪੰਜਾਂ ਦਿਨਾਂ ਦੇ ਬਾਅਦ ਜਾਂ ਸੱਤਾਂ ਦਿਨਾਂ ਦੇ ਬਾਅਦ ਮੈਂ ਨਤੀਜਾ ਤੁਹਾਡੇ ਸਾਹਮਣੇ ਲਿਆਉਂਗਾ। ਜਿੰਨਾ ਬਾਈ ਫਸਟ ਜੇਤੂ ਹੋਊਗਾ ਉਹ ਦੱਸ ਦਿਆਂਗੇ, ਜੇ ਨਾ ਵੀ ਕੋਈ ਹੋਇਆ ਤਾਂ ਵੀ ਦੱਸ ਦਿਆਂਗੇ ਵੀ ਸਾਰੇ ਬਾਈ ਬਰਾਬਰ ਤੇ ਰਹੇ ਆ ਤਾਂ ਵੀ ਦੱਸਾਂਗੇ। ਕੱਟਾ ਮਿਲੂਗਾ ਸ਼ੇਅਰ ਕਰਨ ਵਾਲੇ ਭਰਾਵਾਂ ਨੂੰ, ਕਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ। ਆਓ ਕਰਦੇ ਆ ਗੱਲਬਾਤ ਆਪਾਂ ਕਰਨੇ ਵੀਰ ਦੇ ਨਾਲ, ਕੀ ਸਰਪ੍ਰਾਈਜ਼ ਆ, ਕੀ ਡਿਟੇਲ ਆ। ਕਰਨੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ ਘਰ ਸਾਰੇ ਠੀਕ ਠਾਕ ਆ?
ਹਾਂਜੀ ਠੀਕ ਹੈ ਜੀ।
ਅੱਛਾ, ਅੱਜ ਤਿੰਨ ਕੱਟੀਆਂ ਹੈ, ਠੀਕ ਆ।
ਹਾਂਜੀ ਹਾਂਜੀ ਠੀਕ ਹੈ। ਹਾਂਜੀ ਤਿੰਨ ਆ।
ਕਰਨੇ ਬਾਈ, ਜਿਹੜਾ ਆਪਾਂ ਸਰਪ੍ਰਾਈਜ਼ ਰੱਖਿਆ ਪਹਿਲਾਂ ਇਹਦੇ ਬਾਰੇ ਦੱਸ ਦੇ ਮੈਨੂੰ ਭਰਾ ਬਣ ਕੇ ਵੀ ਆਪਾਂ ਇਹਦਾ ਕੀ ਰੱਖਿਆ।
ਸਰਪ੍ਰਾਈਜ਼ ਵੀਰੇ ਇਹੀ ਰੱਖਿਆ ਜਿਹੜਾ ਆਪਣਾ ਜ਼ਿਆਦਾ ਸ਼ੇਅਰ ਕਰੂਗਾ ਹਨਾ, ਉਹਨੂੰ ਹੀ ਮਿਲੂਗਾ ਜੀ।
ਹਾਂ, ਠੀਕ ਆ ਬਾਈ।
ਹਾਂ
ਤੇ ਜੇ ਕੋਈ ਤਿੰਨੇ ਕੱਟੀਆਂ ਲੈ ਲੈਂਦਾ, ਤਿੰਨਾਂ ਕੱਟੀਆਂ ਦੇ ਨਾਲ ਫਿਰ ਵੀ ਆਪਾਂ ਦੇ ਸਕਦੇ ਕੱਟਾ?
ਹਾਂ, ਤਿੰਨੇ ਕੱਟੀਆਂ ਲੈ ਲਈਆਂ ਤਾਂ ਉਹਦੇ ਨਾਲ ਵੀ ਦੇ ਦਾਂਗੇ ਜੀ।
ਓਕੇ, ਠੀਕ ਆ। ਲੈ ਵੀ ਮਿੱਤਰੋ, ਦੋ ਸਰਪ੍ਰਾਈਜ਼ ਹੋ ਗਏ ਵੀਡੀਓ ਦੇ ਵਿੱਚ, ਇੱਕ ਨਹੀਂ ਰਹਿ ਗਿਆ।
ਹਾਂ,
ਹੁਣ ਧਮਾਕਾ ਠਾ ਠਾ ਤੁਸੀਂ ਕਰਾਉਣੀ ਆ। ਅੱਛਾ ਕਰਨੇ ਬਾਈ, ਜਿਹੜੀ ਆਹ ਸਿੰਗ ਹੈ ਨਹੀਂ, ਪਹਿਲਾਂ ਮੈਨੂੰ ਇਹ ਦੱਸ ਇਹ ਕਿੱਦੇ ਦੇ ਵੇਚ ਤੇ ਸਿੰਗ ਲਾ ਕੇ ਇਹਦੇ?
ਸਿੰਗ ਬਾਈ ਇਹ ਬਚਪਨ ਤੋਂ ਹੀ ਆ, ਜਮਾਂਦਰੂ ਹੀ ਆ।
ਬਚਪਨ ਤੋਂ ਨਹੀਂ, ਮੈਨੂੰ ਲੱਗਦਾ ਵੱਟ ਲਏ ਰੁਪਈਏ ਤੂੰ ਪਹਿਲਾਂ, ਇਹਦੇ ਕੁੰਡੇ ਵਾਲੇ ਹੋਣੇ ਆ ਹਨਾ।
ਨਹੀਂ ਨਹੀਂ, ਬਸ ਇਹ ਜਮਾਂਦਰੂ ਕੋਨੀ ਆ ਜੀ।
ਠੀਕ ਆ। ਅੱਛਾ, ਜਮਾਂਦਰੂ ਕੋਨੀ ਆ।
ਹਾਂਜੀ
ਅੱਛਾ ਕਰਨ ਬਾਈ, ਸਿੰਗ ਜਿਵੇਂ ਹੈ ਨਹੀਂ ਇਹਦੇ, ਇੱਕ ਗੱਲ ਤਾਂ ਇਹਦਾ ਹੋਰ ਆ ਵੀ ਨਾ ਤੇ ਲੜੂ ਕਿਸੇ ਨਾਲ ਹਨਾ, ਨਾ ਹੀ ਕਿਸੇ ਦੇ ਟੱਕਰ ਮਾਰੂ।
ਹਾਂ, ਨਾ ਕਿਸੇ ਦੇ ਟੱਕਰ ਮਾਰੂਗੀ ਜੀ,
ਇਹ ਢਾਉਣ ਢੂਣ ਵਾਲਾ ਕੰਮ ਤਾਂ ਗਿਆ ਚਲਾਦਾ ਉਹਦਾ, ਬਸ ਉਹਦਾ ਨਤੀਜਾ ਆ ਗਿਆ ਹਨਾ, ਮਾਰਨ ਵਾਲਾ ਪੱਖ ਤਾਂ ਭੁੱਲ ਜਾਣ।
ਹੈ ਹੀ ਨਹੀਂ ਉਹਦਾ ਢਾਉਣ ਵਾਲਾ ਦਾ ਕੰਮ ਹੀ ਨਹੀਂ ਜੀ। ਹਾਂ ਬਸ ਬਾਈ ਦੂਜੀ ਗੱਲ ਤੇ ਇਹ ਆ ਵੀ ਨੀਲੀ ਦੀ ਆ ਗਈ ਹੈ ਨਾ।
ਹਾਂ ਹਾਂ, ਅੱਖ ਅੱਖ ਵੀ ਚੰਗੀ ਆ ਕੱਟੀ ਦੀ।
ਹਾਂ, ਅੱਖ ਬਹੁਤ ਸੋਹਣੀ ਲੱਗੀ।
ਹਾਂ ਠੀਕ। ਕਿੰਨੀ ਉਮਰ ਦੀ ਆ ਕੱਟੀ ਬਾਈ ਇਹ?
ਉਮਰ ਹੈਗੀ ਆ ਬਾਈ ਡੇਢ ਸਾਲ।
ਡੇਢ ਸਾਲ ਦੀ।
ਹਾਂਜੀ, ਇਹ ਪੱਚੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਕਰਨ ਬਾਈ, ਕਿੰਨੇ ਦੀ ਦੇ ਦਈਏ ਅੱਜ ਸਾਰੀਆਂ ਦੇ ਭਾਅ? ਪੱਚੀ ਪੱਚੀ ਵਾਲੀਆਂ, ਪੱਚੀ ਪੱਚੀ ਪੰਜਾਹ ਤੇ ਪੱਚੀ ਪਝੱਤਰ ਹੈ।
ਪੱਚੀ ਪੱਚੀ ਹੈ ਤਿੰਨਾਂ ਦੇ। ਹਾਂਜੀ।
ਜੇ ਕੱਟਾ ਲੈ ਕੇ ਤੇਰਾ ਜਾਣਾ ਤਿਹੱਤਰ ਹਨਾ। ਹਾਂ ਠੀਕ ਆ ਫਿਰ।
ਹਾਂ।
ਅੱਛਾ ਮੈਨੂੰ ਗੱਲ ਸੁਣ ਦੱਸੀ ਇਹ ਵੀ, ਮੈਨੂੰ ਇਹ ਦੱਸ ਵੀ ਜਿਹੜਾ ਆਹ ਕੱਟੀ ਆ, ਡੇਢ ਸਾਲ ਦੀ ਇਹਦੀ ਉਮਰ ਆ, ਪੱਚੀ ਹਜ਼ਾਰ ਰੁਪਈਆ ਇਹਦੀ ਕੀਮਤ ਆ, ਤੇ ਸਿੰਗ ਤਾਂ ਤੂੰ ਲਾ ਕੇ ਵੇਚਤੇ ਆ, ਉਹਨਾਂ ਦਾ ਕੋਈ ਕਟੌਤੀ ਕਰਨੀ ਥੋੜੀ ਬਹੁਤੀ ਕਿ ਨਹੀਂ?
ਹਾਂਜੀ। ਹਾਂਜੀ, ਕਰ ਲਾਂਗੇ, ਥੋੜੀ ਘਣੀ ਕਰ ਲਾਂਗੇ ਬਸ।
ਅੱਛਾ ਤੇ ਥਣ ਇਹਦੇ ਬਾਈ ਕਿੰਨੇ ਆ?
ਥਣ ਚਾਰ ਹੈ ਜੀ।
ਅੱਛਾ ਚਾਰ ਆ। ਹਾਂ ਮੇਰੇ ਮੈਨੂੰ ਲੱਗਦਾ ਇੱਕ ਅੱਧਾ ਥਣ ਘੱਟ ਹੋਊ, ਤੂੰ ਸਿੰਗ ਦੇ ਕੇ ਥਣ ਲੈ ਲਿਆ ਹੈ।
ਹਾਂ। <laughs> ਨਹੀਂ ਨਹੀਂ, ਥਣ ਚਾਰ ਆ, ਸਿੰਗ ਘੱਟ ਆ।
ਅੱਛਾ ਸਿੰਗ ਘੱਟ ਆ।
ਹਾਂ।
ਅੱਛਾ ਵੀਰੇ ਮੰਨ ਲਾ ਤੋਰੀਆਂ ਇਹਨੂੰ ਮਾੜੀ ਜੀ ਕੱਢੇਗਾ ਬਾਹਰ ਨੂੰ। ਲੈ ਮਿੱਤਰੋ ਪੰਦਰਾਂ ਚੌਦਾਂ ਮਹੀਨੇ ਮੰਨ ਲਓ ਇਹਦੀ, ਸੋਲਾਂ ਪੰਦਰਾਂ ਸੋਲਾਂ ਇੱਥੇ ਦੀ ਉਮਰ ਲਾ ਲਿਆ ਜੇ, ਕਿਉਂਕਿ ਬਾਰਾਂ ਤੇ ਚਾਰ ਸੋਲਾਂ ਹੋ ਗਏ ਬਾ, ਉੱਥੇ ਡੇਢ ਕੁ ਸਾਲ ਦੇ ਘੇਰਿਆਂ 'ਚ ਕੱਟੀ ਆ। ਤੇ ਘੋਨੀਆਂ ਸਿੰਗਾਂ ਤੋਂ ਮਿੱਤਰੋ, ਤੇ ਅੰਗ ਬਹੁਤ ਚੰਗੇ ਲੱਗੇ ਹੋਏ, ਕੱਟੀ ਝੋਲੀ ਦੀ ਬਹੁਤ ਚੰਗੀ ਆ, ਚਮੜੀ ਬਹੁਤ ਕੰਮ ਦੀ ਆ, ਮਤਲਬ ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਪਿਊਸ ਕਰੀ ਮੋਬਾਈਲ ਹੀ ਡਿੱਗ ਪਿਆ। ਅੱਛਾ ਤੇ ਇਹਦਾ ਬਈ ਮੂੰਹ ਵਿਖਾ ਦਈਏ ਇੱਕ ਵਾਰੀ, ਟੇਢੀ ਧਾਰੀ ਦੇ ਵਿੱਚ ਆਉਂਦਾ ਪਟਾ ਇਹਦਾ ਹਨਾ ਬਈ।
ਹਾਂਜੀ ਹਾਂਜੀ।
ਹੂੰ, ਰਾਹ ਦੇ ਵਿੱਚੋਂ ਜਿਵੇਂ ਇਹ ਜਿਹਾ ਜਿਵੇਂ ਕੰਡੇ ਕੁੰਡੇ ਆ ਗਏ ਸੀ ਹਨਾ, ਜੋ ਧਾਰੀ ਪੰਨ ਲੱਗੀ ਰੁਕ ਗਏ ਆ ਕੰਮ ਹਨਾ।
<laughs>
ਚੱਲ ਬੰਨ ਦੇ ਬਾਈ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ ਕੱਟੀ ਸੋਹਣੀ ਆ, ਚਲੋ ਹਾਸਾ ਮਜ਼ਾਕ ਵੀ ਵੀਡੀਓ ਦੇ ਵਿੱਚ ਜ਼ਰੂਰੀ ਆ, ਕਿਉਂਕਿ ਕਈ ਵਾਰੀ ਹਨਾ ਪਤਾ ਕੀ ਚੀਜ਼ ਹੁੰਦਾ, ਹਰ ਬੰਦਾ ਡਿਪਰੈਸ਼ਨ ਦੇ ਵਿੱਚ ਹੀ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ ਹਨਾ, ਪਰ ਚਲੋ ਕਈ ਵਾਰੀ ਕਿਸੇ ਦਾ ਮਨ ਹੋਰ ਹੋ ਜਾਂਦਾ ਵੀਡੀਓ ਦੇਖ ਕੇ, ਆਪਣੀ ਇਹੀ ਸੋਚ ਹੁੰਦੀ ਆ। ਤੇ ਆਹ ਬਾਈ ਜਿਹੜੀ ਦੋ ਨੰਬਰ ਤੇ ਕੱਟੀ ਆ ਬਾਈ, ਇਹਦੀ ਕਿੰਨੀ ਉਮਰ ਆ?
ਹਾਂਜੀ, ਇਹ ਵੀ ਡੇਢ ਸਾਲ ਹੀ ਹੈ ਬਈ, ਤਿੰਨਾਂ ਦੀ ਇੰਨੀ ਕੀ ਉਮਰ ਆ।
ਇਹਦਾ ਸਿੰਗ ਐ ਆ ਜਿਹੜਾ ਬਾਈਪਾਸ ਨਵਾਂ ਬਣਦਾ ਪਿਆ ਨਾ ਬਾਘੇ ਪੁਰਾਣੇ ਕੋਲੋਂ, ਹਾਂ ਉਵੇਂ ਵਾਲਾ ਹੈ ਕਰਨ ਬਾਈ, ਬਾਈਪਾਸ ਵਰਗੇ ਸਿੰਗ ਆ ਜਿਹੜਾ ਬਾਘੇ ਪੁਰਾਣੇ ਕੋਲੋਂ ਨਿਕਲਿਆ ਹਨਾ, ਉਹਦੇ ਵਾਂਗੂ ਐ ਗੋਲ ਜੇ ਮੁੜਦਾ ਜਿਹਾ, ਉਹਦੇ ਵਾਂਗੂ ਕੱਟ ਰਿਹਾ ਹੋਣਾ।
ਹਾਂ ਹਾਂ, ਜਿਹੜਾ ਕੱਟ ਜਾ ਮੁੜਦਾ। ਹਾਂਜੀ ਹਾਂਜੀ। ਹਾਂ, ਉਹਦੇ ਵਾਂਗੂ ਕੱਟ ਜਾ ਮਾਰਿਆ ਜੀ।
ਠੀਕ ਆ। ਅੱਛਾ ਕਰਨ ਬਾਈ ਯਾਰ, ਤੇ ਇਹਦੀ ਝੋਲੀ ਝਾਲੀ ਕਿਵੇਂ ਆ ਵਿਖਾਈ ਇਹਨੂੰ ਕਰੀ ਮਾੜੀ ਜੀ ਪਿੱਛੋਂ।
ਹਾਂਜੀ, ਬਹੁਤ ਚੰਗੀ ਹੈ ਜੀ।
ਲੈ ਵੇਖੋ ਇਹਦੇ ਵੀ ਮੰਨ ਲਓ ਵੀਰੇ, ਹੂੰ ਦੋ ਥਣ ਗੁਲਾਬੀ ਆ ਇਹਦੇ, ਦੋ ਕਾਲੇ ਹੈ।
ਹਾਂਜੀ, ਦੋ ਕਾਲੇ।
ਪਰਮਾਤਮਾ ਨੇ ਅੰਗ ਲਾਏ ਇਹਨੂੰ ਚੰਗੇ ਵਾਲੇ, ਤਿੰਨ ਥਣ ਕਾਲੇ ਆ, ਇੱਕ ਹੀ ਕਾਲਾ, ਤਿੰਨ ਗੁਲਾਬੀ।
ਹਾਂ
ਬਾ ਕਰਨ ਨੇ ਬੰਨ ਲਈ, ਵਿਆਹ ਤਾਂ ਕਰਾ ਲਿਆ ਨੇ, ਪਹਿਲਾਂ ਹੀ ਬੰਨੀ ਹੋਈ ਗੁਲਾਬੀ ਪੱਗ ਤਾਂ ਨੇ ਹਨਾ।
ਹਾਂ।
ਚਲ ਕੋਈ ਗੱਲ ਨਹੀਂ ਕਰਨ ਬਾਈ। ਅੱਛਾ ਕਰਨ ਬਾਈ ਮੈਨੂੰ ਐਂ ਦੱਸੀ ਵੀਰੇ ਵੀ ਜਿਹੜਾ ਆਹ ਇਹਦਾ ਢਾਂਚਾ ਵਾ, ਸਰੀਰਕ ਬਣਤਰ ਆ ਕੱਟੀ ਦੀ, ਪਿਓਰ ਕੁਆਲਿਟੀ, ਪੇਟ ਭਾਰਾ ਹਨਾ।
ਹਾਂਜੀ, ਜਮਾ ਪਿਓਰ ਹੈ, ਜਮਾ ਪਿਓਰ।
ਹੂੰ ਅੱਛਾ ਇਹ ਕਿੰਨੇ ਦੀ ਦੇ ਦਈਏ ਬਾਈ?
ਹਾਂ, ਅੱਖ ਉੱਖ ਬਹੁਤ ਸੋਹਣੀ ਲੱਗੀ ਹੈ।
ਇਹ ਵੀ ਪੱਚੀ ਦੀ।
ਇਹ ਵੀ ਪੱਚੀ ਦੀ ਦੇ ਦਾਂਗੇ, ਬਸ ਇੱਕੋ ਜਿਹੀ ਲੈ ਲਾਂਗੇ।
ਅੱਜ ਕੀ ਗੱਲ ਆ ਵੀ ਨਫਾ ਇੱਕੋ ਜਿਹਾ ਹੀ ਲੈਣਾ ਸਾਰੀਆਂ? ਠੀਕ ਆ ਵੀ, ਮੰਨ ਲਾ ਕਹਿਣ ਤੋਂ ਭਾਵ ਹੋਇਆ ਵੀ ਜਿਹੜਾ ਭਰਾ ਹਨਾ ਇਹ ਨਾ ਸੋਚੇ ਵੀ ਹੁਣ ਉਹ ਵੱਡੀ ਆ ਤੇ ਉਹ ਲੈ ਲਾ ਭਾਅ ਤੇ ਜਾ ਕੇ ਨਹੀਂ ਕੰਮ ਅੜਦਾ।
ਹਾਂ ਹਾਂ,
ਹਾਂ ਲੈ ਜਿਹੜੀ ਮਰਜ਼ੀ ਜਾਵੇ, ਪਰ ਮਿਲ ਲੈਣੀ ਪੱਚੀ ਦੀ ਆ। ਹਾਂ ਤਿੰਨੇ ਲੈਣ ਦੇ ਉੱਤੇ ਉਹ ਟੇਡਾ ਪਾਟੇ ਵਾਲਾ ਫਿਰ ਹੀ ਮਿਲ ਜਾਣਾ ਹਨਾ।
ਪੱਚੀ ਦੀ। ਹਾਂਜੀ ਹਾਂਜੀ।
ਮੈਂ ਦੇ ਦੇਂਗਾ ਨਾ ਬਾਅਦ ਮੁੱਕਰ ਨਾ ਜਾਈ, ਤੇ ਜੇ ਤਿੰਨੇ ਲੈ ਲੂਗਾ ਕੱਟਾ ਫਰੀ।
ਨਹੀਂ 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 ਮੁੱਕਰਦਾ ਜੀ। ਹਾਂ,
ਚੱਲ ਠੀਕ ਆ। ਅੱਛਾ ਕਰਨ ਬਾਈ ਹੁਣ ਮੈਨੂੰ ਐਂ ਦੱਸ।
ਇਹ ਨਾ ਤਾਂ ਫਿਰ ਇਹ ਜੇ ਤਿੰਨੇ ਪਝੱਤਰ ਹਜ਼ਾਰ ਦੀ ਲਊਗਾ।
ਹਾਂ ਹਾਂ ਫੇਰ ਹੀ ਆ, ਹੋਰ ਮੈਂ ਤੈਨੂੰ ਇਹ ਤਾਂ ਨਹੀਂ ਆਉਂਦਾ ਭਰਾਵਾ ਬਾਅਦ ਚ ਤਾਂ ਤੂੰ ਵੱਟਣ ਵਾਲੇ ਰੋੜੀਆਂ ਵੇਚਣ ਵਾਲਾ ਹੋ ਜਾਏਗਾ।
ਹਾਂ,
ਨਹੀਂ ਤਾਂ ਇਹਨੂੰ ਤੋੜ ਦੇ ਬਾਈ। ਹਾਂ ਕੱਢ ਦੇ ਬਾਈ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਕੱਟੀ ਚੰਗੀ ਆ, ਸਿੰਗ ਗੋਲ ਆ ਬਾਈ, ਨਿੱਕਾ ਜਿਹਾ ਸਿੰਗ ਆ ਕਰਮਾਂ ਵਾਲੀ ਦਾ, ਬਾਹਲਾ ਸਰੀਰਕ ਪੱਖ ਚੰਗੇ ਆ ਜਿੰਨੇ ਹੈਗੇ ਆਰ ਚੰਗੇ ਆ ਕੱਟੀ ਦੇ। ਇੱਕ ਗੱਲ ਆ ਯਾਰ, ਮੈਨੂੰ ਐਂ ਦੱਸ ਵੀ ਆ ਟੀ-ਸ਼ਰਟ ਕਿਹੜੇ ਏਰੀਏ ਚੋਂ ਮੰਗਵਾਈ ਆ ਤੂੰ?
ਇਹ ਵੀ ਮਾਝੇ ਏਰੀਏ ਤੇ ਲਈ ਕੱਟੀਆਂ ਦੇ ਨਾਲ ਹੀ।
ਕੱਟੀਆਂ ਦੇ ਨਾਲ ਉਹਨਾਂ ਨੇ ਸਰਪ੍ਰਾਈਜ਼ ਤੈਨੂੰ ਟੀ-ਸ਼ਰਟ ਦਾ ਦਿੱਤਾ। ਠੀਕ ਹੈ ਬਾਈ, ਬਣਦੇ ਬਸ ਠੀਕ ਹੈ। ਮਾਝੇ ਚ ਲਿਆਉਣਾ ਹੈ, ਉਧਰ ਹੀ ਆ ਬਰੀਡ ਵਾਲੀ ਹਨਾ ਬਾਈ।
ਹਾਂ ਹਾਂਜੀ, ਜਿਵੇਂ ਬਾਰਡਰ ਬੈਲਟ ਤੇ।
ਹੂੰ ਇਹ ਜਿਹੜੀ ਦੂਜੀ ਤਿੰਨ ਨੰਬਰ ਤੇ ਕੱਟੀ ਆ ਬਾਈ,
ਹਾਂਜੀ, ਇਹਦੀ ਵੀ ਬਸ ਚੌਦਾਂ ਪੰਦਰਾਂ ਮਹੀਨੇ ਹੀ ਹੈ ਜੀ।
ਇਹ ਇਹਦੀ ਕਿੰਨੀ ਉਮਰ ਆ ਬਾਈ? ਪੰਦਰਾਂ ਮਹੀਨੇ ਬਾ ਉੱਥੇ ਜੇ ਸਾਲ ਬਾਲਾ ਲਾਗੇ ਤੱਕ ਹੀ ਆ ਹਨਾ, ਇੱਕ ਅੱਧੇ ਮਹੀਨੇ ਦਾ ਹੀ ਇੱਧਰ ਉੱਧਰ ਫਰਕ ਹੈ।
ਹਾਂਜੀ ਹਾਂਜੀ, ਇੱਧਰ ਉੱਧਰ ਹਾਂਜੀ ਫਰਕ ਆ।
ਠੀਕ ਆ। ਅੱਛਾ, ਇਹਦਾ ਮੂੰਹ ਕਰੀਏ ਇਹਨੂੰ ਬਾਈ, ਫੇਸ ਕੁਆਲਿਟੀ ਦੇ ਸਿੱਧੀ ਧਾਰੀ ਆ ਹਨਾ, ਕੱਟੀ ਸਾਂਭਣ ਵਾਲੀਆਂ ਦੋ ਤਿੰਨੇ ਕੱਟੀਆਂ ਤੇਰੇ ਆਹ ਰੋਲ ਚੰਗੇ ਆ ਯਾਰ।
ਹਾਂਜੀ, ਸਿੱਧਾ ਪਟਾ ਹੁੰਦਾ ਜੀ। ਹਾਂ ਜੀ, ਹਾਂ।
ਬਾਕੀ ਰੇਟ ਵੀ ਠੀਕ ਆ ਭਰਾਵਾ, ਪੱਚੀ ਪੱਚੀ ਤੂੰ ਲੋਕੀ ਕਈ ਤਾਂ ਭਰਾਵਾ ਤੌਰ ਚਕਾ ਦਿੰਦੇ ਮੰਗ ਕੇ। ਤੇ ਅੱਛਾ ਬਾਈ, ਮੈਨੂੰ ਇਹ ਦੱਸ ਦੇ ਵੀ ਤੋਰੇਗਾ ਇਹਨੂੰ ਮਾੜਾ ਜਿਹਾ ਕੱਢੀ ਬਾਹਰ ਨੂੰ ਵੀਰੇ? ਮੈਂ ਕਿਹਾ ਤੋਰ ਦੇ ਬਾਈ ਯਾਰ। ਆਹ ਵੇਖੋ ਬਾਈ, ਕੱਟੀ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ ਯਾਰ, ਰੰਗ ਆਰ ਚੰਗੇ ਆ ਸਾਰੇ। ਲੈ ਮਿੱਤਰੋ, ਸਰੀਰਕ ਪੱਖ ਕੱਟੀ ਦਾ ਬਹੁਤ ਚੰਗਾ, ਅੰਗ ਆਰ ਚੰਗੇ ਆ, ਜਿਹੜੀ ਮਾਰਕਿੰਗ ਆ ਉਹ ਵੀ ਬਈ ਬਿਲਕੁਲ ਫੁੱਲ ਕੰਮ ਦੀ ਆ, ਕਿਉਂਕਿ ਜਦੋਂ ਵੱਡੀ ਮਹਿ ਬਣ ਗਈ, ਜਦੋਂ ਝੋਟੀਆਂ ਦੇ ਵਿੱਚ ਐਂਟਰ ਹੋ ਗਈ ਨਾ, ਬਾਹਲੇ ਜਚੂਗੀ ਇਹਨੂੰ ਕਰਮ ਵਾਲੀ ਨੂੰ। ਤੁਸੀਂ ਦੇਖ ਸਕਦੇ ਆ, ਇਹਦਾ ਵੀ ਪੱਚੀ ਹਜ਼ਾਰ ਰੁਪਈਆ ਕੀਮਤ ਆ। ਤਿੰਨਾਂ ਕੱਟੀਆਂ ਦੀ ਕੀਮਤ ਬਣਦੀ ਆ ਮਿੱਤਰੋ ਪਝੱਤਰ ਹਜ਼ਾਰ ਰੁਪਈਆ, ਜਾਣੀ ਕਿ ਕਹਿਣ ਤੋਂ ਭਾਵ ਆ ਵੀ ਲੱਖ ਰੁਪਈਏ ਦੇ ਵਿੱਚ ਤੁਸੀਂ ਫੀਡ ਵੀ ਲਿਆ ਸਕਦੇ ਆ, ਇੱਥੇ ਪਾਲਣ ਵਾਲੀਆਂ ਤਿਆਰ ਕਰ ਸਕਦੇ ਆ ਤਿੰਨੇ ਝੋਟੀਆਂ ਤੁਸੀਂ, ਕਿਉਂਕਿ ਪੱਚੀ ਦੀ ਫੀਡ ਪਾਤੀ ਨਾ ਇਹਨਾਂ ਨੇ, ਤਿੰਨਾਂ ਕਰਮ ਵਾਲੀਆਂ ਨੇ ਹੱਥ ਨਹੀਂ ਧਰਾਉਣਾ। ਬਹੁਤ ਚੰਗੀਆਂ ਕੱਟੀਆਂ, ਤੇ ਜੇ ਤੁਸੀਂ ਲੈਣੀਆਂ ਤਿੰਨੇ ਕੱਟੀਆਂ ਤੇ ਕੱਟੀਆਂ ਦੇ ਨਾਲ ਮਿਲ ਜਾਣਾ ਟੇਢੇ ਪਟੇ ਦੇ ਵਿੱਚ ਤੁਹਾਨੂੰ ਕੱਟਾ ਮਿਲ ਜਾਣਾ ਫਰੀ ਦੇ ਵਿੱਚ, ਤਾਂ ਕਿ ਜਦੋਂ ਨੂੰ ਇਹਨਾਂ ਨੇ ਮੱਝਾਂ ਬਣਨਾ ਉਦੋਂ ਨੂੰ ਉਹਨੇ ਮਾਲੀ ਵੀ ਨਾਲ ਤਿਆਰ ਹੋ ਜਾਣਾ। ਤੇ ਫਿਰ ਬਾਈ ਸਰਪ੍ਰਾਈਜ਼ ਦੇ ਤੌਰ ਤੇ ਜਿਹੜਾ ਬੰਦਾ ਕੱਲੀ ਕੱਲੀ ਕੱਟੀ ਲੈਣੀ, ਉਹ ਕੱਲੀ ਕੱਲੀ ਵੀ ਖਰੀਦ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦੇ ਵਿੱਚੋਂ ਮਿਲੂਗਾ ਜਿਹੜਾ ਬੰਦਾ ਵੀਡੀਓ ਨੂੰ ਕਰੂਗਾ ਵੱਧ ਸ਼ੇਅਰ ਉਹਨਾਂ ਨੂੰ ਭਰਾਵਾਂ ਨੂੰ। ਗੱਲਬਾਤ ਲਈ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਇਆ ਹੋਇਆ, ਜਿਹੜੇ ਭਰਾ ਨੂੰ ਕੱਟੀਆਂ ਚਾਹੀਦੀਆਂ ਸੰਪਰਕ ਕਰ ਲਿਓ, ਬਾਈ ਦੇ ਨਾਲ ਰਾਬਤਾ ਕਾਇਮ ਕਰ ਲਿਓ। ਪਿੰਡ ਲੋਹਾਮਾ ਤੇ ਕਰਨੇ ਬਾਈ ਨੰਬਰ ਦੇਈ ਕਰਾਂ ਦੀ ਵੀਰੇ
ਨੰਬਰ ਆਪਣਾ ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ, ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ।
ਜੀ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।